ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕੇਜਰੀਵਾਲ ਜੇਲ੍ਹ ਕੇਸ ਮਾਮਲੇ ਦੇ ਵਿੱਚ। ਜੀ ਹਾਂ, ਦੱਸ ਦਈਏ ਕਿ ਸਰਕਾਰ ਚਲਾਉਣ ਵਾਲੀ ਪਟੀਸ਼ਨ ਤੇ ਅਪਡੇਟ ਨਿਕਲ ਕੇ ਜਿਹੜੀ ਹੈ ਸਾਹਮਣੇ ਆਈ ਹੈ ਤੇ ਇਸ ਗੱਲ ਨੂੰ ਹੁਣ ਕੇਜਰੀਵਾਲ ਦੇ ਵਕੀਲ ਨੇ ਸਿਰੇ ਤੋਂ ਖਾਰਿਜ ਕੀਤਾ ਹੈ। ਜੀ ਹਾਂ, ਕਿਹਾ ਜਾ ਰਿਹਾ ਸੀ ਕਿ ਜੇਲ੍ਹ ਤੋਂ ਹੀ ਸਰਕਾਰ ਚਲਾਉਣ ਦੀ ਪਟੀਸ਼ਨ ਇੱਥੇ ਦਿੱਤੀ ਗਈ ਹੈ, ਪਰ ਫਿਲਹਾਲ ਦੀ ਘੜੀ ਇੱਥੇ ਕੇਜਰੀਵਾਲ ਦੇ ਵਕੀਲ ਵੱਲੋਂ ਇੱਥੇ ਕਹਿਣਾ ਹੈ ਕਿ ਅਸੀਂ ਅਧਿਕਾਰਿਤ ਤੌਰ ਤੇ ਆਫਿਸ ਚਲਾਉਣ ਦੀ ਪਟੀਸ਼ਨ ਲਿਆਵਾਂਗੇ। ਤੇ ਦੱਸ ਦਈਏ ਕਿ ਕਿਸੇ ਤੀਜੀ ਧਿਰ ਨੇ ਇਹ ਪਟੀਸ਼ਨ ਇੱਥੇ ਪਾਈ ਸੀ। ਤੇ ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਆਈ ਹੈ ਕੇਜਰੀਵਾਲ ਜੇਲ੍ਹ ਕੇਸ ਮਾਮਲੇ ਦੇ ਵਿੱਚੋਂ। ਜੀ ਹਾਂ, ਦੱਸ ਦਈਏ ਕਿ ਅਰਵਿੰਦ ਕੇਜਰੀਵਾਲ ਨੂੰ ਈਡੀ ਵੱਲੋਂ ਇੱਥੇ ਗ੍ਰਿਫਤਾਰ ਕੀਤਾ ਗਿਆ ਸੀਗਾ ਤੇ ਹੁਣ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ ਇਸ ਕੇਸ ਦੇ ਵਿੱਚ ਕਿ ਸਰਕਾਰ ਚਲਾਉਣ ਵਾਲੀ ਪਟੀਸ਼ਨ ਤੇ ਅਪਡੇਟ ਇਹ ਨਿਕਲ ਕੇ ਸਾਹਮਣੇ ਆਈ ਹੈ। ਕੇਜਰੀਵਾਲ ਦੇ ਵਕੀਲ ਨੇ ਇਸ ਗੱਲ ਨੂੰ ਸਿਰੇ ਤੋਂ ਖਾਰਿਜ ਕੀਤਾ ਹੈ, ਜਿਸ ਦੇ ਵਿੱਚ ਕੀ ਕਿਹਾ ਗਿਆ ਸੀ ਕਿ ਸਰਕਾਰ ਚਲਾਉਣ ਦੀ ਇੱਥੇ ਪਟੀਸ਼ਨ ਪਾਈ ਗਈ ਹੈ, ਪਰ ਇਹ ਕਿਸੇ ਤੀਸਰੀ ਧਿਰ ਵੱਲੋਂ ਪਟੀਸ਼ਨ ਪਾਈ ਗਈ ਸੀ। ਫਿਲਹਾਲ ਦੀ ਘੜੀ ਇੱਥੇ ਵਕੀਲ ਵੱਲੋਂ ਸਾਫ਼ ਮਨਾ ਕਰ ਦਿੱਤਾ ਗਿਆ ਹੈ, ਇਸ ਨੂੰ ਖਾਰਿਜ ਕੀਤਾ ਗਿਆ ਹੈ।